ਪਿਆਰੀ ਸਾਧ ਸੰਗਤ ਜੀਓ, ਭਾਈ ਤਿਲੋਕਾ ਜੀ ਗਜਨੀ ਸ਼ਹਿਰ ਦੇ ਵਿੱਚ ਰਹਿਣ ਵਾਲੇ ਇੱਕ ਹਾਕਮ ਦੇ ਕੋਲ ਨੌਕਰੀ ਕਰਿਆ ਕਰਦੇ ਸਨ। ਭਾਈ ਤਿਲੋਕਾ ਜੀ ਦੀ ਨੌਕਰੀ ਇੱਕ ਸਿਪਾਹੀ ਵਰਗੀ ਸੀ। ਜਿੱਥੇ ਵੀ ਉਹ ਹਾਕਮ ਜਾਂਦਾ ਸੀ, ਭਾਈ ਤਿਲੋਕੇ ਨੂੰ ਆਪਣੇ ਨਾਲ ਇੱਕ ਸਿਪਾਹੀ ਦੇ ਵਜੋਂ ਲੈ ਕੇ ਜਾਂਦਾ ਸੀ। ਪਰ ਭਾਈ ਤਿਲੋਕੇ ਨੇ ਤੇ ਲੋਹੇ ਦੀ ਤਲਵਾਰ ਦੇ ਬਦਲੇ ਲੱਕੜ ਦੀ ਤਲਵਾਰ ਆਪਣੇ ਮਿਆਨ ਵਿੱਚ ਪਾਈ ਹੋਈ ਸੀ। ਲੱਕੜ ਦੀ ਤਲਵਾਰ ਭਲਾ ਕਿਸ ਦਾ ਮੁਕਾਬਲਾ ਕਰ ਸਕਦੀ ਹੈ? ਇਹ ਭਾਈ ਤਿਲੋਕੇ ਨੇ ਕਿਉਂ ਪਾਈ? ਅਤੇ ਜਦੋਂ ਪਤਾ ਲੱਗਿਆ ਉਸ ਹਾਕਮ ਨੂੰ ਕਿ ਭਾਈ ਤਿਲੋਕਾ ਤੇ ਲੱਕੜ ਦੀ ਤਲਵਾਰ ਪਹਿਨਦਾ ਹੈ, ਉਸ ਵੇਲੇ ਗੁਰੂ ਸਾਹਿਬ ਜੀ ਨੇ ਭਾਈ ਤਿਲੋਕੇ ਦੀ ਕਿਵੇਂ ਰੱਖਿਆ ਕੀਤੀ, ਆਓ ਇਸ ਸਾਖੀ ਵਿੱਚ ਸਰਵਣ ਕਰੀਏ। ਇੱਕ ਦਿਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀਵਾਨ ਲਗਾ ਕੇ ਬੈਠੇ ਹੋਏ ਸਨ। ਗੁਰੂ ਕੀਆਂ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਪਾਵਨ ਪਵਿੱਤਰ ਗੁਰਬਾਣੀ ਦਾ ਕੀਰਤਨ ਵਖਿਆਨ ਸਰਵਣ ਕਰ ਰਹੀਆਂ ਸਨ। ਇਸੇ ਤਰ੍ਹਾਂ ਭਾਈ ਤਿਲੋਕਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਵਾਸਤੇ ਆਏ। ਜੋ ਵੀ ਭਾਈ ਤਿਲੋਕਾ ਜੀ ਭੇਟਾ ਲੈ ਕੇ ਆਏ ਸਨ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਰੱਖੀ ਹੈ। ਬੇਨਤੀ ਕਰਨ ਲੱਗੇ, ਗੁਰੂ ਜੀ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ ਹਾਂ, ਮੇਰੇ ਤੇ ਕਿਰਪਾ ਕਰੋ, ਮੈਨੂੰ ਐਸਾ ਉਪਦੇਸ਼ ਦਿਓ ਜਿਸ ਦੇ ਸੁਣਨ ਦੇ ਨਾਲ, ਜਿਸ ਨੂੰ ਕਮਾਉਣ ਦੇ ਨਾਲ ਮੇਰੇ ਸਾਰੇ ਕਲੇਸ਼ ਦੂਰ ਹੋ ਜਾਣ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ ਕਿ ਇੱਦਾਂ ਕੰਮ ਕਰਿਆ ਕਰ, ਉੱਠਦਿਆਂ ਬਹਿੰਦਿਆਂ ਆਉਂਦਿਆਂ ਜਾਂਦਿਆਂ ਸਤਿਨਾਮ ਦਾ ਨਾਮ ਜਪਦਾ ਰਿਹਾ ਕਰ, ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਕਰ, ਕਦੇ ਉਸ ਪਰਮੇਸ਼ਰ ਵਿੱਚ ਕੋਈ ਦੋਸ਼ ਨਾ ਕੱਢੀਂ, ਉਹ ਕਿਸੇ ਦਾ ਬੁਰਾ ਨਹੀਂ ਕਰਦਾ। ਤੇ ਇੱਕ ਗੱਲ ਧਿਆਨ ਵਿੱਚ ਰੱਖੀਂ, ਸਦਾ ਦਇਆ ਕਰੀਂ, ਕੋਈ ਜੀਵ ਹਿੰਸਾ ਨਾ ਕਰੀਂ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ ਕਿ ਵੱਡੀ ਗੱਲ ਕਿਸੇ ਦਾ ਦਿਲ ਨਾ ਦੁਖਾਵੀਂ, ਆਪਣੇ ਮਨ ਦੇ ਵਿੱਚ ਸੰਤੋਖ ਰੱਖੀਂ, ਇਹਨਾਂ ਨਿਯਮਾਂ ਦਾ ਪਾਲਣਾ ਕਰੇਗਾ, ਤੇਰੀ ਆਸ ਮੁਰਾਦ ਪੂਰੀ ਹੋਵੇਗੀ।
ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲੋਂ ਸ਼ੁਭ ਸਿੱਖਿਆ ਦਾ ਉਪਦੇਸ਼ ਲੈ ਕੇ, ਸਤਿਗੁਰਾਂ ਦੀ ਆਗਿਆ ਲੈ ਕੇ ਫਿਰ ਭਾਈ ਤਿਲੋਕਾ ਆਪਣੇ ਦੇਸ਼ ਗਜਨੀ ਚਲਾ ਗਿਆ। ਉੱਥੇ ਇਹ ਗਜਨੀ ਦੇ ਹਾਕਮ ਦੇ ਕੋਲ ਹੀ ਨੌਕਰੀ ਕਰਦਾ ਸੀ। ਹੁਣ ਜਿੱਥੇ ਵੀ ਉਹ ਹਾਕਮ ਜਾਵੇ, ਇਹ ਸਿਪਾਹੀ ਦੀ ਨੌਕਰੀ ਕਰਦਾ ਸੀ, ਆਪਣੇ ਨਾਲ ਲੈ ਕੇ ਜਾਂਦਾ ਸੀ ਭਾਈ ਤਿਲੋਕੇ ਨੂੰ। ਇਸੇ ਤਰ੍ਹਾਂ ਇੱਕ ਦਿਨ ਮੁਗਲ ਹਾਕਮ ਸ਼ਿਕਾਰ ਖੇਡਣ ਵਾਸਤੇ ਗਿਆ। ਭਾਈ ਤਿਲੋਕਾ ਵੀ ਘੋੜੇ ਤੇ ਅਸਵਾਰ ਹੋ ਕੇ ਨਾਲ ਤੁਰ ਪਿਆ। ਜਦੋਂ ਮੁਗਲ ਦੇ ਅੱਗੋਂ ਇੱਕ ਹਰਨੀ ਲੰਘੀ ਤਾਂ ਇਹਨਾਂ ਨੇ ਆਪਣੇ ਘੋੜੇ ਉਸ ਦੇ ਪਿੱਛੇ ਦੌੜਾਏ ਨੇ। ਉਸ ਵੇਲੇ ਭਾਈ ਤਿਲੋਕੇ ਨੇ ਸ਼ਸਤਰ ਪਹਿਨੇ ਹੋਏ ਸਨ ਅਤੇ ਭਾਈ ਤਿਲੋਕੇ ਦੇ ਕੋਲ ਬੜੀ ਵਧੀਆ ਭਾਰੀ ਲੋਹੇ ਦੀ ਤਲਵਾਰ ਸੀ। ਭਾਈ ਤਿਲੋਕੇ ਨੇ ਬੜੀ ਹੀ ਫੁਰਤੀ ਦੇ ਨਾਲ ਆਪਣਾ ਘੋੜਾ ਹਰਨੀ ਦੇ ਕੋਲ ਖੜਿਆ। ਹਰਨੀ ਦੇ ਕੋਲ ਜਾ ਕੇ ਐਸੀ ਭਾਈ ਤਿਲੋਕੇ ਨੇ ਤਲਵਾਰ ਮਾਰੀ ਹੈ ਕਿ ਹਰਨੀ ਦਾ ਪੇਟ ਦੋ ਟੋਟੇ ਹੋ ਗਿਆ। ਸਾਧ ਸੰਗਤ ਜੀ, 11ਵੀਂ ਵਾਰ ਦਾ ਟੀਕਾ ਸਿੱਖ ਭਗਤ ਮਾਲਾ ਦੇ ਵਿੱਚ ਲਿਖਿਆ ਹੈ ਕਿ ਭਾਈ ਤਿਲੋਕਾ ਹਰ ਰੋਜ਼ 5 ਰੁਪਈਏ ਮੁਗਲ ਹਾਕਮ ਤੋਂ ਤਨਖਾਹ ਲੈਂਦਾ ਸੀ। ਸੂਰਜ ਪ੍ਰਤਾਪ ਗ੍ਰੰਥ ਦੇ ਵਿੱਚ ਲਿਖਿਆ ਹੈ 50 ਰੁਪਈਏ ਤਨਖਾਹ ਲੈਂਦਾ ਸੀ। ਕਹਿਣ ਦਾ ਭਾਵ ਕਿ ਵਿਦਵਾਨਾਂ ਨੇ ਵੱਖ-ਵੱਖ ਹਵਾਲੇ ਦਿੱਤੇ ਹਨ, ਸਾਖੀ ਇਸੇ ਤਰ੍ਹਾਂ ਹੈ। ਤਾਂ ਜਿਸ ਵੇਲੇ ਉਸ ਹਰਨੀ ਦਾ ਪੇਟ ਦੋ ਟੋਟੇ ਹੋ ਗਿਆ, ਉਸ ਵੇਲੇ ਉਸ ਹਰਨੀ ਦੇ ਪੇਟ ਦੇ ਵਿੱਚੋਂ ਦੋ ਬੱਚੇ ਡਿੱਗੇ ਨੇ। ਬੜਾ ਚਿਰ ਉਹ ਤੜਫਦੇ ਰਹੇ। ਤੜਫ ਤੜਫ ਕੇ ਆਖਰ ਉਹ ਹਰਨੀ ਤੇ ਉਹ ਦੋਵੇਂ ਬੱਚੇ ਮਰ ਗਏ ਨੇ। ਇਹ ਵੇਖ ਕੇ ਭਾਈ ਤਿਲੋਕੇ ਦੇ ਮਨ ਦੇ ਵਿੱਚ ਬੜਾ ਤਰਸ ਆਇਆ, ਆਪਣੇ ਆਪ ਨੂੰ ਧਰਕਾਰਾਂ ਦਿੱਤੀਆਂ। ਦੇਖ ਤਿਲੋਕੇ ਕਰੁਣਾ ਠਾਨੀ, ਧਿਕ ਧਿਕ ਆਪਣੇ ਕਰਮ ਬਖਾਨੀ। ਐਸੋ ਪਾਪ ਅਚਾਨਕ ਲਏ, ਇੱਕ ਤੇ ਹਤੇ ਤੀਨ ਮਰ ਗਏ। ਉਸ ਵੇਲੇ ਗੁਰਾਂ ਦਾ ਉਪਦੇਸ਼ ਯਾਦ ਆ ਗਿਆ ਕਿ ਮੈਨੂੰ ਤਾਂ ਗੁਰਾਂ ਨੇ ਆਖਿਆ ਸੀ ਜੀਵ ਹਿੰਸਿਆ ਨਹੀਂ ਕਰਨੀ, ਤੇ ਮੇਰੇ ਪਾਸੋਂ ਉਹ ਉਪਦੇਸ਼ ਨਹੀਂ ਕਮਾਇਆ ਗਿਆ।
ਕੋਲ ਸ਼ਸਤਰ ਹੋਣ ਤਾਂ ਜ਼ਰੂਰ ਹੀ ਪਾਪ ਹੋ ਜਾਂਦਾ, ਇਸ ਕਰਕੇ ਹੁਣ ਇਹਨਾਂ ਦਾ ਤਿਆਗ ਹੀ ਕਰ ਦੇਣਾ ਚਾਹੀਦਾ। ਜੇ ਮੇਰੇ ਕੋਲ ਤਲਵਾਰ ਨਾ ਹੁੰਦੀ ਤਾਂ ਮੇਰੇ ਕੋਲੋਂ ਇਹ ਪਾਪ ਨਾ ਹੁੰਦਾ। ਚਿੱਤ ਵਿਚਾਰ ਤਲਵਾਰ ਹਟਾਈ, ਤੇਗ ਕਾਠ ਕੀ ਕਰ ਗਰ ਪਾਈ। ਉਹ ਤਲਵਾਰ ਨੂੰ ਹਟਾ ਦਿੱਤਾ, ਲੱਕੜ ਦੀ ਤਲਵਾਰ ਤਿਆਰ ਕਰਾ ਕੇ ਭਾਈ ਤਿਲੋਕੇ ਨੇ ਆਪਣੇ ਗਲ ਦੇ ਵਿੱਚ ਪਾ ਲਈ ਹੈ। ਜਦੋਂ ਕੁਝ ਦਿਨ ਭਾਈ ਤਿਲੋਕੇ ਨੂੰ ਇਸ ਲੱਕੜ ਦੀ ਤਲਵਾਰ ਪਾਉਂਦਿਆਂ ਹੋ ਚੁੱਕੇ ਹਨ, ਉਸ ਵੇਲੇ ਭਾਈ ਤਿਲੋਕੇ ਦੇ ਨਾਲ ਰਹਿੰਦੇ ਇੱਕ ਸਿਪਾਹੀ ਨੂੰ, ਜੋ ਕਿ ਭਾਈ ਤਿਲੋਕੇ ਦਾ ਦੁਸ਼ਮਣ ਸੀ, ਪਤਾ ਚੱਲਿਆ ਕਿ ਭਾਈ ਤਿਲੋਕਾ ਕੀ ਸਿਪਾਹੀ ਦੀ ਡਿਊਟੀ ਕਰੇਗਾ, ਇਸ ਨੇ ਤੇ ਤਲਵਾਰ ਹੀ ਲੱਕੜ ਦੀ ਪਾਈ ਹੈ। ਉਸ ਵੇਲੇ ਮੁਗਲ ਹਾਕਮ ਦੇ ਕੋਲ ਜਾ ਕੇ ਸ਼ਿਕਾਇਤ ਕੀਤੀ ਹੈ, ਕਿਉਂਕਿ ਉਹ ਸਿਪਾਹੀ ਭਾਈ ਤਿਲੋਕੇ ਦੇ ਨਾਲ ਬਹੁਤਾ ਖੁਸ਼ ਨਹੀਂ ਸੀ ਰਹਿੰਦਾ। ਉਸ ਵੇਲੇ ਆਖਣ ਲੱਗਾ ਮੁਗਲ ਹਾਕਮ ਨੂੰ ਉਹ ਸਿਪਾਹੀ ਕਿ ਤੇਰਾ ਸਭ ਤੋਂ ਵੱਡਾ ਸਿਪਾਹੀ, ਜਿਸ ਨੂੰ ਤੂੰ ਆਪਣੀ ਹਿਫਾਜ਼ਤ ਵਾਸਤੇ ਜਿੱਥੇ ਵੀ ਜਾਵੇਂ ਆਪਣੇ ਕੋਲ ਖੜਦਾ ਹੈ, ਉਸ ਨੇ ਤੇਰੀ ਰਾਖੀ ਕੀ ਕਰਨੀ ਹੈ? ਉਹਦੇ ਤੇ ਗਲ ਦੇ ਵਿੱਚ ਜੋ ਤਲਵਾਰ ਪਈ ਹੈ ਉਹ ਲੱਕੜ ਦੀ ਹੈ, ਤਾਂ ਕੀ ਉਹ ਸੂਰਬੀਰਤਾ ਤੈਨੂੰ ਵਿਖਾਏਗਾ? ਜਦੋਂ ਔਖਾ ਸਮਾਂ ਆਇਆ ਤੂੰ ਫਸ ਜਾਏਗਾ। ਉਹ ਐਵੇਂ ਹੀ ਠੱਗ ਕੇ ਤਨਖਾਹ ਲਈ ਜਾ ਰਿਹਾ, ਉਹ ਤੇਰੀ ਰਾਖੀ ਨਹੀਂ ਕਰ ਸਕਦਾ। ਇਹ ਗੱਲ ਸੁਣ ਕੇ ਮੁਗਲ ਹਾਕਮ ਨੇ ਜਦੋਂ ਸ਼ੰਕਾ ਕਰਨਾ ਕੀਤਾ, ਪਹਿਲਾਂ ਤੇ ਉਸ ਨੇ ਇਸ ਸਿਪਾਹੀ ਦੀ ਗੱਲ ਸੁਣੀ ਅਣਸੁਣੀ ਕਰ ਦਿੱਤੀ। ਫਿਰ ਉਸ ਚੁਗਲ ਨੇ ਫਿਰ ਦੁਬਾਰਾ ਇੱਕ ਦਿਨ ਆਖਿਆ, ਮੈਂ ਜੋ ਕਹਿ ਰਿਹਾ ਹਾਂ ਬਿਲਕੁਲ ਤੁਹਾਨੂੰ ਸੱਚ ਕਹਿ ਰਿਹਾ ਹਾਂ। ਮੈਂ ਖੁਦ ਆਪਣੇ ਅੱਖਾਂ ਦੇ ਨਾਲ ਉਸ ਭਾਈ ਤਿਲੋਕੇ ਨੂੰ ਮਿਆਨ ਦੇ ਵਿੱਚੋਂ ਤਲਵਾਰ ਬਾਹਰ ਕੱਢਦਿਆਂ ਵੇਖਿਆ, ਉਹ ਤਲਵਾਰ ਲੱਕੜ ਦੀ ਹੈ। ਆਪ ਇੱਕ ਵਾਰ ਆਪਣੀ ਸਭਾ ਦੇ ਵਿੱਚ ਸਾਰਿਆਂ ਨੂੰ ਬੁਲਾ ਕੇ ਤਲਵਾਰਾਂ ਚੈੱਕ ਕਰੋ, ਜੇ ਉਸ ਦੀ ਤਲਵਾਰ ਲੱਕੜ ਦੀ ਨਿਕਲੀ ਤਾਂ ਉਸ ਨੂੰ ਨੌਕਰੀ ਤੋਂ ਕੱਢ ਦੇਣਾ, ਜੇ ਲੋਹੇ ਦੀ ਨਿਕਲੀ ਤਾਂ ਜੋ ਡੰਨ ਮੇਰਾ ਬਣਦਾ ਹੋਵੇ ਉਹ ਮੈਨੂੰ ਲਾ ਦਿਓ, ਮੈਨੂੰ ਮਨਜ਼ੂਰ ਹੈ। ਜਦੋਂ ਇਸ ਸਿਪਾਹੀ ਨੇ ਆਪਣੇ ਆਪ ਨੂੰ ਸਜ਼ਾ ਦੇਣ ਵਾਸਤੇ ਉਸ ਹਾਕਮ ਨੂੰ ਆਖਿਆ, ਹੁਣ ਹਾਕਮ ਨੂੰ ਕੁਝ ਕੁ ਯਕੀਨ ਇਸ ਦੀਆਂ ਗੱਲਾਂ ਤੇ ਹੋਇਆ ਕਿ ਇਹ ਸੱਚ ਬੋਲ ਰਿਹਾ ਹੈ। ਉਸ ਵੇਲੇ ਸਾਰਿਆਂ ਸਿਪਾਹੀਆਂ ਨੂੰ, ਜਿਨ੍ਹਾਂ ਦੇ ਵਿੱਚ ਭਾਈ ਤਿਲੋਕਾ ਜੀ ਵੀ ਹਨ, ਆਪਣੇ ਕੋਲ ਬੁਲਵਾ ਲਿਆ। ਤਾਂ ਉਸ ਵੇਲੇ ਸਭ ਤੋਂ ਪਹਿਲਾਂ ਆਪਣੀ ਤਲਵਾਰ ਖਿੱਚ ਕੇ ਵਿਖਾਈ। ਇਸੇ ਤਰ੍ਹਾਂ ਸਾਰਿਆਂ ਨੂੰ ਆਖਿਆ ਕਿ ਤੁਸੀਂ ਵੀ ਇੱਦਾਂ ਤਲਵਾਰਾਂ ਆਪੋ ਆਪਣੀਆਂ ਚੈੱਕ ਕਰਾਓ। ਦੂਜੇ ਨੇ ਕੱਢੀ, ਤੀਸਰੇ ਨੇ ਕੱਢੀ, ਇਸੇ ਤਰ੍ਹਾਂ ਸਾਰੇ ਸੂਰਮੇ ਵਾਰੋ ਵਾਰੀ ਆਪੋ ਆਪਣੀਆਂ ਤਲਵਾਰਾਂ ਦਿਖਾਲਣ ਲੱਗ ਗਏ ਨੇ। ਤਾਂ ਹੁਣ ਭਾਈ ਤਿਲੋਕੇ ਨੂੰ ਗੁਰੂ ਸਾਹਿਬ ਜੀ ਦੇ ਕੀਤੇ ਹੋਏ ਬਚਨ ਤੇ ਯਾਦ ਨੇ ਕਿ ਜੀਵ ਹਿੰਸਾ ਨਹੀਂ ਕਰਨੀ, ਇਸ ਕਰਕੇ ਲੱਕੜ ਦੀ ਤਲਵਾਰ ਪਾਈ ਸੀ। ਪਰ ਇੱਥੇ ਸਵਾਲ ਨੌਕਰੀ ਦਾ ਹੋ ਗਿਆ ਹੈ। ਇੱਥੇ ਸਵਾਲ ਇਹ ਬਣ ਗਿਆ ਹੈ ਕਿ ਜੇਕਰ ਮੇਰੀ ਤਲਵਾਰ ਲੱਕੜ ਦੀ ਨਿਕਲ ਆਈ ਇਹਨਾਂ ਦੇ ਸਾਹਮਣੇ, ਤਾਂ ਫਿਰ ਇਹ ਆਖਣਗੇ ਕਿ ਗੁਰੂ ਦਾ ਸਿੱਖ ਕਿਸ ਤਰ੍ਹਾਂ ਦਾ ਹੈ, ਸਾਨੂੰ ਧੋਖੇ ਵਿੱਚ ਰੱਖ ਕੇ ਤਨਖਾਹ ਲਈ ਜਾ ਰਿਹਾ ਹੈ। ਉਸ ਵੇਲੇ ਭਾਈ ਤਿਲੋਕੇ ਨੇ ਗੁਰੂ ਸਾਹਿਬ ਜੀ ਦੀ ਯਾਦ ਅੰਦਰ ਜੁੜ ਕੇ ਇੱਦਾਂ ਬੇਨਤੀ ਕੀਤੀ ਹੈ, ਗਰੀਬ ਨਿਵਾਜ ਪਤਿਤ ਪਾਵਨ ਭਗਤ ਵਛਲ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਂ ਤੇ ਆਪ ਜੀ ਦਾ ਹੀ ਹੁਕਮ ਮੰਨਿਆ, ਹੁਕਮ ਨੂੰ ਮੰਨ ਕੇ ਹੀ ਲੱਕੜ ਦੀ ਤਲਵਾਰ ਪਾਈ ਤਾਂ ਕਿ ਮੇਰੇ ਕੋਲੋਂ ਕੋਈ ਜੀਵ ਹੱਤਿਆ ਨਾ ਹੋ ਸਕੇ। ਪਰ ਅੱਜ ਸ਼ਾਹੀ ਦਰਬਾਰ ਅੰਦਰ ਮੇਰੀ ਸਹਾਇਤਾ ਤੁਸਾਂ ਨੇ ਕਰਨੀ ਹੈ, ਹੋਰ ਕੋਈ ਇੱਥੇ ਸਹਾਈ ਨਹੀਂ ਹੋ ਸਕਦਾ। ਜਿਸ ਤਰ੍ਹਾਂ ਦੁਰਯੋਧਨ ਦੀ ਸਭਾ ਦੇ ਵਿੱਚ ਦ੍ਰੋਪਦੀ ਦੀ ਲਾਜ ਰੱਖੀ, ਨੀਚ ਪੁਰਸ਼ਾਂ ਦੀ ਮੰਦ ਭਾਵਨਾ ਪੂਰੀ ਨਾ ਹੋਣ ਦਿੱਤੀ ਆਪ ਜੀ ਨੇ, ਉਸੇ ਤਰ੍ਹਾਂ ਸਭਾ ਦੇ ਵਿੱਚ ਮੇਰੀ ਤਲਵਾਰ ਤੁਸੀਂ ਵਿਖਾ ਦੇਣੀ, ਨਹੀਂ ਤਾਂ ਲੱਕੜ ਦੀ ਤਲਵਾਰ ਵੇਖ ਕੇ ਮੇਰੀ ਬੜੀ ਨਿਰਾਦਰੀ ਕਰਨਗੇ। ਇਸ ਤਰ੍ਹਾਂ ਪਰਮੇਸ਼ਰ ਸਰੂਪ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਭਾਈ ਤਿਲੋਕੇ ਦਾ ਧਿਆਨ ਲੱਗਾ ਹੋਇਆ ਸੀ। ਸਰੀਰ ਦੀ ਕੋਈ ਹੋਸ਼ ਨਹੀਂ ਸੀ, ਦਿਲ ਕਾਬੂ ਵਿੱਚ ਨਹੀਂ ਹੈ। ਇੰਨੇ ਨੂੰ ਨਵਾਬ ਆ ਗਿਆ, ਆਖਣ ਲੱਗਾ, ਭਾਈ ਤਿਲੋਕੇ, ਤੂੰ ਵੀ ਆਪਣੀ ਤਲਵਾਰ ਦਿਖਾਲ। ਤੇਰੀ ਤਲਵਾਰ ਜੋ ਤੂੰ ਕੋਲ ਰੱਖਦਾ ਹੈ ਉਹ ਕੈਸੀ ਹੈ? ਤੇਰੀ ਤਲਵਾਰ ਤੇ ਮੋਹਰ ਕਿਸ ਦੀ ਹੈ, ਮੈਂ ਵੇਖਣੀ ਹੈ। ਤੇ ਭਾਈ ਤਿਲੋਕੇ ਨੇ ਆਖਿਆ, ਮੇਰੀ ਤਲਵਾਰ ਤੇ ਗੁਰੂ ਦੀ ਮੋਹਰ ਹੈ ਮੇਰੇ ਦੀ, ਹੋਰ ਕਿਸੇ ਦੀ ਨਹੀਂ। ਜਿਸ ਤਰ੍ਹਾਂ ਦੀ ਤਲਵਾਰ ਮੈਨੂੰ ਦਿੱਤੀ ਹੈ ਉਸੇ ਤਰ੍ਹਾਂ ਦੀ ਹੈ। ਤਾਂ ਸਾਧ ਸੰਗਤ ਜੀਓ, ਕੁਝ ਵਿਦਵਾਨ ਇਸ ਤਰ੍ਹਾਂ ਵੀ ਹਵਾਲਾ ਦਿੰਦੇ ਹਨ, ਇੱਧਰ ਭਾਈ ਤਿਲੋਕੇ ਦਾ ਇਮਤਿਹਾਨ ਹੋ ਰਿਹਾ ਹੈ, ਉੱਧਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਬਿਰਾਜਮਾਨ ਹਨ। ਸੰਗਤਾਂ ਦਾ ਭਾਰੀ ਇਕੱਠ ਹੈ। ਅਚਾਨਕ ਗੁਰੂ ਸਾਹਿਬ ਜੀ ਮਹਾਰਾਜ ਖੜ੍ਹੇ ਹੋ ਗਏ ਨੇ ਤੇ ਆਪਣੀ ਤਲਵਾਰ ਸਤਿਗੁਰਾਂ ਨੇ ਮਿਆਨ ਦੇ ਵਿੱਚੋਂ ਕੱਢੀ ਹੈ ਤੇ ਉੱਪਰ ਨੂੰ ਕਰਕੇ ਜਿਸ ਤਰ੍ਹਾਂ ਪ੍ਰਦਰਸ਼ਨੀ ਕਰੀਦੀ ਹੈ, ਤਲਵਾਰ ਵਿਖਾਲ ਰਹੇ ਨੇ, ਜਿਸ ਤਰ੍ਹਾਂ ਕਿ ਅਸਮਾਨ ਦੇ ਵਿੱਚ ਬਿਜਲੀ ਲਿਸ਼ਕ ਰਹੀ ਹੋਵੇ, ਇਸ ਤਰ੍ਹਾਂ ਉਸ ਤਲਵਾਰ ਦੀ ਲਿਸ਼ਕ ਜੋ ਹੈ ਉਹ ਅੱਖਾਂ ਦੇ ਵਿੱਚ ਪੈ ਰਹੀ ਹੈ। ਇੱਧਰ ਭਾਈ ਤਿਲੋਕਾ ਜੀ ਜੁੜੇ ਗੁਰੂ ਚਰਨਾਂ ਦੇ ਨਾਲ ਹਨ। ਤਾਂ ਭਾਈ ਤਿਲੋਕੇ ਜੀ ਨੇ ਆਖਿਆ ਕਿ ਜਿੱਦਾਂ ਦੀ ਮੈਨੂੰ ਤਲਵਾਰ ਮੇਰੇ ਗੁਰੂ ਨੇ ਦੇ ਦਿੱਤੀ, ਮੇਰੇ ਕੋਲ ਇਹੋ ਹੀ ਹੈ। ਇੱਦਾਂ ਆਖ ਕੇ ਗੁਰੂ ਚਰਨਾਂ ਦਾ ਧਰ ਕੇ ਧਿਆਨ, ਸਤਿਨਾਮ ਵਾਹਿਗੁਰੂ ਕਹਿ ਕੇ ਤਲਵਾਰ ਬਾਹਰ ਕੱਢੀ। ਤਲਵਾਰ ਮਿਆਨ ਦੇ ਵਿੱਚੋਂ ਬਾਹਰ ਇਉਂ ਚਮਕੀ ਜਿੱਦਾਂ ਆਕਾਸ਼ ਦੇ ਵਿੱਚ ਬਿਜਲੀ ਚਮਕਦੀ ਹੈ। ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿੱਥੇ ਗਜਨੀ ਸ਼ਹਿਰ ਦੇ ਵਿੱਚ ਭਾਈ ਤਿਲੋਕਾ ਹੈ, ਉੱਥੇ ਹੀ ਭਾਈ ਤਿਲੋਕੇ ਦੀ ਰੱਖਿਆ ਕੀਤੀ, ਬੇਨਤੀ ਪ੍ਰਵਾਨ ਕੀਤੀ ਹੈ। ਇਸ ਤਰ੍ਹਾਂ ਦੀ ਧਾਰ ਤਿੱਖੀ ਸੀ ਕਿ ਹੋਰ ਜਿੰਨੀਆਂ ਵੀ ਤਲਵਾਰਾਂ ਚੱਕ ਹੋਈਆਂ, ਕਿਸੇ ਹੋਰ ਦੀ ਤਲਵਾਰ ਦੀ ਧਾਰ ਇੰਨੀ ਤਿੱਖੀ ਨਹੀਂ ਸੀ ਦੇਖੀ। ਇਸ ਤਰ੍ਹਾਂ ਤਲਵਾਰ ਸੋਹਣੀ ਵੇਖ ਕੇ ਉਹ ਹਾਕਮ ਬੜਾ ਖੁਸ਼ ਹੋਇਆ। ਉਸ ਦਿਨ ਤੋਂ ਭਾਈ ਤਿਲੋਕੇ ਦੀ ਤਨਖਾਹ ਦੁੱਗਣੀ ਕਰ ਦਿੱਤੀ ਤੇ ਜਿਸ ਨੇ ਸ਼ਿਕਾਇਤ ਕੀਤੀ ਸੀ ਉਸ ਨੂੰ ਸਜ਼ਾ ਦਿੱਤੀ। ਇਹ ਸਾਰਾ ਪ੍ਰਸੰਗ ਮਹਾਨ ਕਵੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਆਪਣੀ ਕਵਿਤਾ ਰਚਨਾ ਦੇ ਵਿੱਚ ਲਿਖਦੇ ਹਨ। ਤਬ ਸਤਿਗੁਰ ਉਰ ਸਿਮਰਨ ਕਰੇ, ਮੈਂ ਉਪਦੇਸ਼ ਆਪ ਕੋ ਧਰੇ। ਰਹਉ ਅਹਿੰਸ ਤਜੀ ਤਲਵਾਰ, ਉਗਰਹਿ ਪਰਦਾ ਸਭਾ ਮਝਾਰ। ਅਬ ਮੇਰੀ ਤੁਮ ਕਹੋ ਸਹਾਈ, ਜਥਾ ਦ੍ਰੋਪਤੀ ਲਾਜ ਬਚਾਈ। ਪਰਦਾ ਸਭਾ ਬਿਖੈ ਤਿਸ ਰਾਖਾ, ਪੁਰੀ ਨਾ ਦੁਸ਼ਟਨ ਕੀ ਅਬ ਲਾਖਾ। ਤੁਮ ਮੇਰੀ ਅਬ ਲਾਜ ਰਖੀਜੈ, ਸਭਾ ਬਿਖੈ ਕਰ ਖੜਗ ਦਿਖੀਜੈ। ਨਾਹਿ ਤਾਂ ਹੇਰਹਿ ਕਾਠ ਕਿਰਪਾਨ, ਕਰਹਿ ਮੁਗਲ ਮੇਰੀ ਤਬ ਹਾਨ। ਮਨਹਿ ਮਨਹਿ ਮਨਾਵਤ ਗੁਰ ਕਉ, ਦਹਿਲ ਰਹਿਓ ਨਹਿ ਧੀਰਜ ਉਰ ਕੋ। ਤਬ ਸਤਿਗੁਰ ਨਿਜ ਦਾਸ ਵਿਚਾਰਾ, ਭਏ ਸਹਾਇਕ ਲਾਏ ਨ ਬਾਰਾ। ਜਬ ਸਿੱਖ ਕੇ ਇਮ ਖੜਗ ਬਿਲੋਕੇ, ਕਹਿਓ ਕਿ ਤੂੰ ਭੀ ਦਿਖਾਓ ਤਿਲੋਕੇ। ਕਿਸ ਪ੍ਰਕਾਰ ਕੋ ਰਾਖਤ ਪਾਸ, ਕੋ ਤਕਮਾ ਕਰ ਹੈ ਨਿਰਜਾਸ। ਕਹਿਓ ਤਿਲੋਕੇ ਤਕਮਾ ਗੁਰ ਕੋ, ਮੋਰ ਖੜਗ ਪਰ ਨਹੀਂ ਅਪਰ ਕੋ। ਜਸ ਸਤਿਗੁਰ ਨੇ ਦੀਨ ਸਮੋਹੀ, ਵਹਿ ਨਿਖਾਸ ਦਿਖਾਵੋ ਤੋਹੀ। ਵਾਹਿਗੁਰੂ ਕਹਿ ਖੈਂਚ ਨਿਕਾਰਾ, ਨਿਕਸੇ ਭਇਓ ਪ੍ਰਕਾਸ਼ ਉਦਾਰਾ। ਅਸ ਤੀਖਨ ਧਾਰਾ ਅਸ ਕੇਰੀ, ਨਹੀਂ ਅਪਰ ਕੋ ਇਸ ਬਿਧ ਹੇਰੀ। ਹੇਰਤ ਹਰਖਿਓ ਮੁਗਲ ਬਸਾਲਾ, ਦੁਗਨਾ ਰੋਜ ਕਰੋ ਤਿਸ ਕਾਲਾ। ਦੰਡ ਦਿਓ ਤਿਸ ਚੁਗਲਿਓ ਦਾਰਾ, ਮੁਖ ਕਾਰਾ ਕਰ ਵਹਿਰ ਨਿਕਾਰਾ। ਉਸ ਵੇਲੇ ਭਾਈ ਤਿਲੋਕੇ ਦੀ ਮਹਾਰਾਜ ਨੇ ਲਾਜ ਰੱਖੀ ਹੈ। ਹੁਣ ਵੀ ਜੋ ਗੁਰੂ ਸਾਹਿਬ ਜੀ ਦਾ ਹੁਕਮ ਮੰਨਦੇ ਨੇ, ਉਪਦੇਸ਼ ਤੇ ਚੱਲਦੇ ਨੇ, ਸਤਿਗੁਰੂ ਜੀ ਔਖੇ ਸਮੇਂ ਸੇਵਕ ਦੀ ਆਪ ਲਾਜ ਰੱਖਦੇ ਨੇ। ਸੋ ਇਹ ਸਾਖੀ ਸੀ ਭਾਈ ਤਿਲੋਕੇ ਜੀ ਦੀ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਹੋਰ ਸਾਧ ਸੰਗਤ ਜੀ, ਆਪਣੇ ਕੀਮਤੀ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਇਸੇ ਤਰ੍ਹਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਗਲਤੀ ਭੁੱਲਾਂ ਦੀ ਖਿਮਾ ਕਰਨ, ਅੱਗੇ ਤੋਂ ਸੁਮੱਤ ਬਖਸ਼ਣ, ਸਾਰੀਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।